ਅਕਾਲੀ ਦਲ ਬੋਲੇ ਸੋ ਨਿਹਾਲ।
ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਹੜੇ ਅੱਜ ਅਕਾਲੀ ਯੋਧੇ ਦੇ ਤੌਰ ਤੇ ਤੇ ਟਕਸਾਲੀ ਵਰਕਰ ਦੇ ਤੌਰ ਤੇ ਆਏ ਆ, ਉਹਨਾਂ ਨੂੰ ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਸਟੇਜ ਤੇ ਆ ਜਾਓ। ਪ੍ਰਧਾਨ ਸਾਹਿਬ ਦਾ ਆਜੋ ਆਜੋ ਆਉਣਾ ਪੈਣਾ, ਕਿਉਂਕਿ ਸਾਰੀ ਜਿੰਨੀ ਸੰਗਤ ਆਈ ਹੈ ਇਹ ਅੱਜ ਵੀ ਤੁਹਾਡੇ ਦਰਸ਼ਨ ਜ਼ਰੂਰ ਕਰਨਾ ਚਾਹੁੰਦੀ ਆ। ਇਸ ਕਰਕੇ ਮੈਂ ਜੈਕਾਰਾ ਲਾਉਣ ਲੱਗਿਆ, ਸਾਰੇ ਜਿਹੜੇ ਇਸ ਗੱਲ ਨਾਲ ਸਹਿਮਤ ਆ ਦੋਨੇ ਹੱਥ ਖੜੇ ਕਰਕੇ ਜਵਾਬ ਦੇਣਾ। ਬੋਲੇ ਸੋ ਨਿਹਾਲ। ਲਓ ਜੀ, ਸੰਗਤ ਦਾ ਹੁਕਮ ਹੋ ਗਿਆ, ਇਸ ਕਰਕੇ ਹੁਣ ਜੈਕਾਰਾ ਲੱਗ ਗਿਆ, ਸਟੇਜ ਦੀ ਕਾਰਵਾਈ ਜਾਰੀ ਰੱਖੋ।
ਅਕਾਲੀ ਦਲ ਬੋਲੇ ਸੋ ਨਿਹਾਲ। ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ ਦੋਵੇਂ ਹੱਥ ਖੜੇ ਕਰਕੇ ਆਪਣੇ ਲੀਡਰ ਦਾ ਆਪਾਂ ਸਵਾਗਤ ਕਰੀਏ। ਬੋਲੇ ਸੋ ਨਿਹਾਲ।
ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਹੜੇ ਅੱਜ ਅਕਾਲੀ ਯੋਧੇ ਦੇ ਤੌਰ ਤੇ ਤੇ ਟਕਸਾਲੀ ਵਰਕਰ ਦੇ ਤੌਰ ਤੇ ਆਏ ਆ, ਉਹਨਾਂ ਨੂੰ ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਸਟੇਜ ਤੇ ਆ ਜਾਓ। ਪ੍ਰਧਾਨ ਸਾਹਿਬ ਦਾ ਆਜੋ ਆਜੋ ਆਉਣਾ ਪੈਣਾ, ਕਿਉਂਕਿ ਸਾਰੀ ਜਿੰਨੀ ਸੰਗਤ ਆਈ ਹੈ ਇਹ ਅੱਜ ਵੀ ਤੁਹਾਡੇ ਦਰਸ਼ਨ ਜ਼ਰੂਰ ਕਰਨਾ ਚਾਹੁੰਦੀ ਆ। ਇਸ ਕਰਕੇ ਮੈਂ ਜੈਕਾਰਾ ਲਾਉਣ ਲੱਗਿਆ, ਸਾਰੇ ਜਿਹੜੇ ਇਸ ਗੱਲ ਨਾਲ ਸਹਿਮਤ ਆ ਦੋਨੇ ਹੱਥ ਖੜੇ ਕਰਕੇ ਜਵਾਬ ਦੇਣਾ। ਬੋਲੇ ਸੋ ਨਿਹਾਲ। ਲਓ ਜੀ, ਸੰਗਤ ਦਾ ਹੁਕਮ ਹੋ ਗਿਆ, ਇਸ ਕਰਕੇ ਹੁਣ ਜੈਕਾਰਾ ਲੱਗ ਗਿਆ, ਇੱਕ ਜੈਕਾਰਾ ਹੋਰ ਲੱਗ ਜਾਂਦਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਸਟੇਜ ਦੀ ਕਾਰਵਾਈ ਜਾਰੀ ਰੱਖੋ।